ਤੂੰ ਤੇ ਕੀ ਹਾਲ ਹੈ ਬਾਈ?
ਹੋਰ ਬਾਈ, ਕਿਵੇਂ ਹੋ? ਹੋਰ ਬਾਈ?
ਕਿੱਧਰੋਂ ਆਇਆ ਸੀ?
ਅਸੀਂ ਤਾਂ ਯਾਰ ਉਹਨਾਂ ਦੇ ਗੱਦੀ ਤੋਂ ਆਇਆਂਗੇ ਦਮਾਨ ਲਾ ਕੇ।
ਅੱਛਾ।
ਹਾਂ, ਪਰ ਜ਼ੁਕਾਮ ਜਾ ਹੋ ਰਿਹਾ ਮੈਨੂੰ, ਨਾਲੇ ਮੈਂ ਕਿਹਾ ਦਵਾਈ ਲੈ ਚੱਲਦੇ ਇੱਧਰ ਦੀ।
ਗਰਮੀਆਂ 'ਚ ਜ਼ੁਕਾਮ?
ਓਏ ਹੋਰ ਯਾਰ, ਕੀ ਕਰਾਂ ਯਾਰ, ਪਤਾ ਠੰਡਾ ਪਾਣੀ ਪਿਆ ਤਾ ਉਹਨੇ ਬਾਬੇ ਨੇ ਯਾਰ।
ਅੱਛਾ।
ਹੋਰ।
ਓਏ, ਮੈਂ ਤਾਂ ਤੈਨੂੰ ਤਾਂ ਰੋਕਿਆ ਸੀ।
ਹਾਂ।
ਮੈਂ ਕਿਹਾ ਮੁੰਡੇ ਦਾ ਹੈਗਾ ਵਿਆਹ।
ਅੱਛਾ, ਕੰਗ੍ਰੈਚੁਲੇਸ਼ਨ ਬਾਈ।
ਇਹ ਕਹਿੰਦਾ ਮੈਂ ਆਰਕੈਸਟਰਾ ਵਾਲੀਆਂ ਲਵਾਉਂਗਾ। ਮੈਂ ਕਿਹਾ ਕੀ ਫਾਇਦਾ ਯਾਰ ਉਹਨਾਂ 'ਚ?
ਹਾਂ।
ਮਾ ਲੋਕ ਮਾੜਾ ਚੰਗਾ ਕਹਿੰਦੇ ਨੇ। ਮਹਾ ਤੈਨੂੰ ਇੱਕ ਗਾਇਕ ਦਵਾ ਦਿੰਦਾ ਮੁੰਡਾ, ਮਹਾ ਨਾਲੇ ਧੂਤੇ ਦਾ ਫਾਇਦਾ ਹੋ ਜੂ, ਮਹਾ ਨਾਲੇ ਤੇਰੇ ਵਿਆਹ 'ਚ ਖਾੜੇ ਦਾ ਖਾੜਾ।
ਹਾਂ ਬਾਈ, ਆਪਾਂ ਲਾ ਦਾਂਗੇ। ਉਹ ਪਤਾ ਕੀ ਆ, ਕੱਲ ਉਹ ਜਿਹੜੀਆਂ ਆਰਕੈਸਟਰਾ ਵਾਲੀਆਂ ਨੇ, ਖੜਦਾ ਨਹੀਂ ਉਹਨਾਂ ਤੋਂ ਕੋਈ ਆਰਕੈਸਟਰਾ।
ਬਾਈ, ਆਰਕੈਸਟਰਾ ਨਹੀਂ ਨਾ ਯਾਰ, ਜਿਹੜੀ ਮੰਡੀਰ ਮੰਡੂਰੀ ਹੁੰਦੀ ਆ, ਮੁੰਡੇ ਖੰਡੇ ਹੁੰਦੇ ਨੇ, ਉਹ ਖੜਾ ਲੈਂਦੀਆਂ ਨੇ ਬੰਨ ਕੇ।
ਓਏ ਤੇਰੀ ਗਾਇਕ ਵੀ ਗਾਇਕ ਵੀ ਕੋਈ ਗਾਇਕੀ ਹੁੰਦੀ ਆ ਬਾਈ, ਹਿੱਕ ਦੇ ਜ਼ੋਰ ਨਾਲ ਗਾਉਂਦਾ ਮੁੰਡਾ, ਲਾਵੀ ਹੀਰੇ ਵਾਂਗੂ ਗਾਉਂਦਾ ਜਮਾ। ਇਹਨੂੰ ਦਿਖਾ ਯਾਰ ਮਾੜਾ ਮੋਟਾ ਗਾ ਕੇ ਤਾਂ ਮਨ ਨਹੀਂ।
ਪੈਰ ਪਿੱਛੇ ਨੂੰ ਮੋੜੇਂਗੀ ਕਦੇ ਸੋਚਿਆ, ਚੱਕੀ ਮਾੜਾ ਜਾ, ਕਦੇ ਸੋਚਿਆ ਵੀ ਨਹੀਂ ਸੀ ਅੱਡੀ ਨਿਕਲੇਗੀ ਮਾੜੀ, ਕਦੇ ਸੋਚਿਆ ਵੀ ਨਹੀਂ ਸੀ। ਬਸ ਇੱਥੇ ਰੋਕ ਲੈ। ਕਿਉਂ ਬਾਈ?
ਉਹ ਬਾਬੇ, ਉਹਦਾ ਗੱਲ ਠੀਕ ਹੈ, ਸੁਰਤਾ ਫੜਦਾ ਬੰਦਾ। ਗੱਲ ਐ ਹੈ ਯਾਰ, ਜੇ ਇਹਦੇ ਨਾਲ ਕੋਈ ਗਾਉਣ ਗੂਣ ਵਾਲੀ ਹੁੰਦੀ ਨਾ, ਫਿਰ ਮਾਹੌਲ ਜਿਹਾ ਬਣ ਜਾਂਦਾ, ਮੁੰਡੇ ਮਾਂਡੇ ਖੰਡੇ ਦੇ ਜਿਹੜੇ ਖੜ ਜਾਂਦੀ ਮੁੰਡੀ।
ਓਏ, ਉਹਦਾ ਵੀ ਕਰ ਦਿੰਨੇ ਆ ਹੱਲ, ਘਰ ਕੋਈ ਗਾਉਣ ਵਾਲੀ ਦਾ ਹੱਲ।
ਕੋਈ ਹੈਗੀ ਤੇਰੇ ਨਾਲ ਕੁੜੀ ਕੜੀ ਗਾਉਣ ਵਾਲੀ?
ਉਹ ਬਾਈ, ਕੀ ਗੱਲਾਂ ਕਰਦਾ, ਦੋ ਗਾਉਣ ਵਾਲੀਆਂ ਮੈਨੂੰ ਫੋਨ ਕਰ ਰੱਖੀਆਂ ਨੇ। ਇੱਕ ਇਧਰੋਂ ਗੂਲੇ ਜੀ ਕੇ ਤੂੰ ਆ, ਉਹ ਥੋੜਾ ਥੋੜਾ ਹਿੰਦੀ ਬੋਲਦਾ। ਮੈਂ ਹਿੰਦੀ ਹਜੇ ਚੱਲਦਾ ਨਹੀਂ ਹੈ ਨਾ, ਜਦੋਂ ਆਪਾਂ ਬਾਲੀਵੁੱਡ ਚ ਵਗ ਉਦੋਂ ਕਰਾਂਗੇ। ਜਿਹੜੀ ਗੁਰਲੇਜ ਅਖਤਰ ਕੀ ਰਿਸ਼ਤੇਦਾਰੀ ਚ ਬਾਬਾ ਇੱਕ ਕੁੜੀ ਕੋਲ ਵਾਂਗੂ ਗਾਉਂਦੀ ਆ, ਉਹ ਰਾਤ ਮੈਨੂੰ ਚੀਰ ਕੇ ਧਰਤਾ ਕੁੜੀ ਨੇ, ਇੰਨਾ ਸੋਹਣਾ ਗਾਇਆ ਯਾਰ ਉਹਨੇ।
ਫਿਰ ਕਰ ਹੀਲਾ।
ਉਹਦਾ ਆ ਜੂਰ, ਉਹਦਾ ਭਾਵੇਂ ਮੈਂ ਤੜਕੇ ਬਸ ਕਹਿਦਾ ਯਾਰ ਵੀ ਚੜਿਆ।
ਤੇਰਾ ਪ੍ਰੋਗਰਾਮ ਪੱਕਾ ਹੈ?
ਹੈ?
ਪ੍ਰੋਗਰਾਮ ਤੇਰਾ ਪੱਕਾ ਹੈ, ਮੈਂ ਬੈਠਾ ਦੇਖ, ਤੇਰਾ ਪਹਿਲਾਂ ਵੀ ਸਾਥ ਦਿੱਤਾ, ਤੈਨੂੰ ਚਿਮਟਾ ਦਵਾਇਆ।
ਹਾਂ ਯਾਰ, ਉਹਦਾ
ਆਪਣੇ ਵਾਲੇ ਕਰ ਲੂ ਕੋਈ ਇਹ।
ਉਹ ਸਭ ਕੁਝ।
ਬਾਬਾ, ਹੋਰ ਗਾ ਦਿੰਨੇ ਆ ਇੱਕ।
ਗਾ ਕੇ ਦਿਖਾ, ਇਹਦਾ ਮਨ ਖੜਾ ਯਾਰ ਤੂੰ ਮੁੰਡੇ ਦਾ।
ਖੜ ਦੇ ਇੱਕ ਮਿੰਟ।
ਚੱਲ।
ਲੈ ਧਰੀ ਚੰਗਾ, ਜਦੋਂ ਕਹੂੰਗਾ ਉਹਦਾ ਗਾਉਣਾਗਾ ਹੰਸਰਾਜ ਦਾ।
ਹਾਂ, ਚੱਲ।
ਹੋ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਹੋ ਇੱਕ ਸੌ ਇੱਕੀ ਰੁਮਾਲ ਉਹਨੂੰ ਦਿਲ ਵੀ ਦਿਆਂਗੇ, ਜਿਹੜੀ ਨੱਚੂਗੀ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ। ਅੱਜ ਨੱਚ ਲੈ, ਅੱਜ ਨੱਚ ਲੈ, ਤੈਨੂੰ ਨੱਚਿਆ ਫਰਕ ਨਹੀਂ ਪੈਣਾ, ਅੱਜ ਨੱਚ ਲੈ।
ਕਿਉਂ, ਮੰਨਦਾ ਹੈ?
ਕਿਉਂ ਬਾਈ?
ਕੱਢਦਾ ਤਾਂ ਹੈਗਾ ਬੰਦਾ ਕਰੰਟ, ਲੈ ਆਏਗਾ ਪੱਕੇ ਗਾਉਣ ਗੂਣ ਵਾਲੀ।
ਓਏ, ਉਹ ਤਾਂ ਆ ਜੂਗੀ, ਉਹਨੂੰ ਤਾਂ ਮੈਂ ਤੜਕੇ ਲਿਆਦਾ, ਬਸ ਫੋਨ ਮਾਰਨੀ ਦਾ ਤਿਆਰ ਬੈਠੀ ਉਹ ਤਾਂ।
ਬਸ ਫਿਰ ਤੂੰ ਹੱਲ ਕਰ, ਤੇਰੇ ਨੂੰ ਪ੍ਰੋਗਰਾਮ ਪੱਕਾ ਹੈ।
ਉਹ ਤਾਂ ਆਰਨੇ ਤੇ ਬੁਲਾਉਂਦਾ ਸੀ, ਮੈਂ ਕਿਹਾ ਜਵਾਬ ਦੇ ਦੇ ਉਹਨੂੰ।
ਦੇਖ, ਮੈਂ ਤੇਰਾ ਸਾਥ ਪਹਿਲਾਂ ਵੀ ਦਿੱਤਾ, ਦੇਖ ਹੁਣ ਵੀ ਤੇਰਾ।
ਤੂੰ ਤਾਂ ਯਾਰ ਮੇਰਾ ਯਾਰ ਆ।
ਕੱਲਾ ਢੋਲ ਜਾਲਾ ਯਾਰ।
ਉਹ ਸਭ ਸਭ ਕੁਛ ਹੈ, ਢੋਲ ਇਹਦੇ ਲਵੇ ਹੈ, ਬੀਨ, ਤੈਨੂੰ ਸੱਚ ਬੀਨ ਵੀ ਦਵਾਉਂ ਮੈਂ ਇੱਕ।
ਬੀਨ ਦਬਾ ਦੀ ਯਾਰ, ਬੀਨ ਵੀ ਦਬਾ ਦੀ।
ਕਰਨੈਲ ਲਵੇ ਪਈ ਆ ਬੀਨ।
ਅੱਛਾ।
ਹਾਂ।
ਦਬਾ ਦੀ ਫਿਰ ਉਹ।
ਚਲਾ ਲੇਗਾ?
ਚਲਾ ਲੂੰ, ਗੱਲ ਕੀ ਆ ਹੈ।
ਬੀਨ
ਬੀਨ ਆਉਂਦੀ ਹੈ?
ਆਉਂਦੀ ਆ ਮੈਨੂੰ ਬੀਨ ਵਜਾਉਣੀ।
ਉਹਦਾ ਸੌਖੀ ਆ, ਮੂੰਹ 'ਚ ਡਾਟਾ ਜਿਹਾ ਧਰ ਕੇ ਐ ਉਂਗਲਾਂ ਜੀ ਮਾਰਨੀਆਂ ਨੇ।
ਹਾਂ, ਉਹਦਾ ਮੈਂ ਵਜਾ ਲੂੰਗਾ। ਬਾਬੇ, ਆ ਜਿਹੜਾ ਢੋਲ ਵਾਲਾ, ਇਹ ਤਾਂ ਅਸੀਂ ਗੱਦੀ ਤੋਂ ਆਏ ਅੱਜ ਉੱਥੋਂ।
ਅੱਛਾ।
ਬਾਬਿਆਂ ਦੀ, ਪੀਰਾਂ ਦੀ ਗੱਦੀ ਲਾਉਂਦਾ ਉਹ ਮੁੰਡਾ।
ਚੱਲ ਹਾਂ।
ਯਾਰ, ਇਹ ਪੀਰਾਂ ਪੂਰਾਂ ਵਾਲੇ ਪ੍ਰੋਗਰਾਮ
ਸਭ-
ਓਏ, ਇਹਦਾ ਜੋ
ਲੱਗਣਾ ਨਹੀਂ ਇਹ ਤਾਂ ਬਾਬੇ।
ਸਭ ਸਹੀ ਹੈ, ਸਭ ਸਹੀ ਹੈ, ਸਭ ਸਹੀ।
ਬਈ ਗੱਲ ਕੀ ਕਰਦਾ, ਹਿਲਾ ਕੇ ਧਰ ਦਾਂਗੇ। ਇੱਕ ਹੋਰ ਵਗਾਈ ਮਾੜਾ ਜਿਹਾ।
ਦਿਖਾ।
ਹੋ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਫੋਨ।
ਆਉਂਦੇ ਆ, ਉਹ ਨੱਚ ਮਿੱਤਰਾਂ ਦਾ ਬੂਟ ਆਉਂਦੇ ਆ।
ਬਸ ਬਸ, ਤੇਰਾ ਪ੍ਰੋਗਰਾਮ ਪੱਕਾ ਹੈ, ਤੇਰੇ ਘਰੇ ਸੁਨੇਹਾ ਲਾ ਲਾਂਗੇ।
ਬਸ ਇਹਦੇ ਨਾਲ ਪੈਸਿਆਂ ਦੀ ਗੱਲ
ਤਿਆਰੀ ਕਰ ਲੈ, ਹਾਂ।
ਤੇਰੇ ਘਰੇ ਸਾਰਾ।
ਮੈਂ ਯਾਰ ਅੱਜ ਗਾਉਣ ਵਾਲੀ ਨੂੰ ਫੋਨ ਕਰ ਦੇਣਾ ਵੀ ਤੜਕੇ ਆ ਜਾ ਹੈ।
ਫੋਨ ਕਰ ਲੈ।
ਬਸ ਠੀਕ।
ਤੇਰਾ ਪ੍ਰੋਗਰਾਮ ਪੱਕਾ ਹੈ।
ਬਸ।
ਬਾ ਫਿਰ ਅਸੀਂ ਹੁਣ ਹੋਰ ਨਹੀਂ ਕੋਈ ਪੁੱਛ।
ਨਾ ਹੋਰ ਨਾ ਰੂ ਰਕੈਸਟਾਂ ਵਾਲੀਆਂ ਤੋਂ ਕਿੱਥੋਂ ਗੱਲ ਬਣਦੀ ਆ, ਹੋਰ ਨਹੀਂ।
ਬਾ ਠੀਕ ਹੈ।
ਤਰੀਕ ਤੈਨੂੰ ਅਸੀਂ ਦੱਸਾਂਗੇ।
ਹਾਂ, ਤੂੰ ਮੈਨੂੰ ਮਿਲੀ ਚੰਗਾ ਫਿਰ ਬਾਈ ਨਾਲ ਗੱਲ ਕਰ ਹੈ।
ਤੈਨੂੰ ਮਿਲੂ।
ਪੱਕਾ ਬਾਈ ਬਣ।
ਤੇਰੇ ਤੇਰੇ ਰਾਹੀਂ ਗੱਲ ਹੈ ਬਾ ਪੱਕੀ।
ਨਾ ਨਾ ਬਾਈ, ਹਿਲਾ ਕੇ ਧਰ ਦਾਂਗੇ, ਗੱਲ ਨਹੀਂ ਹੈਗੀ।
ਬਾ ਠੀਕ ਹੈ ਬਾ ਯਾਰ, ਆਪਣਾ ਤਾਂ ਪ੍ਰੋਗਰਾਮ ਪੱਕਾ। ਮੈਂ ਵੀ ਨਵੇਂ ਬੰਦੇ ਨੂੰ ਦੇ ਮੌਕਾ ਦੇ ਕੇ
ਬਾਈ ਬਣ ਕੇ ਆ ਵੀ ਮੁੰਡਾ ਯਾਰ ਹੋਰ ਆ, ਆਪਣੇ ਨਾਲ ਹੀ ਸੁਨਾਮ ਤੋਂ ਹੈ।
ਚੱਲ ਠੀਕ ਹੈ ਫਿਰ, ਚੱਲ ਠੀਕ ਹੈ, ਤੈਨੂੰ
ਚੰਗਾ ਬਾਈ, ਆ ਚੱਲੀਏ ਬਾਈ। ਹੋਈ ਅਣਖਾਂ ਜਾਗਣਗੀਆਂ, ਚਲਾ ਲੈ।